ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਦਾ ਕਹਿੰਦੇ ਵੀ ਆਪਾਂ ਫੇਰ ਪਹੁੰਚ ਚੁੱਕੇ ਹਾਂ ਚਮਕੌਰ ਕੋਲੇ। ਗਾਵਾਂ ਦਿਖਾਵਾਂਗੇ ਚਾਰ, ਤਿੰਨ ਹੋਣਗੀਆਂ ਉਹਦੇ ਚ ਜਰਸੀ, ਇੱਕ ਹੋਊਗੀ ਕਹਿੰਦੇ ਵੀ ਆਇਰਸ਼ਾਇਰ ਕੰਪਨੀ, ਜਿਵੇਂ ਆਹ ਵੱਛੀ ਖੜੀ ਆ ਤੋਹਫਾ, ਤੇ ਇੱਕ ਦੋ ਦੰਦ ਦਾ ਤੋਹਫਾ ਆ ਦਿਖਾਵਾਂਗੇ ਕੌਫੀ ਕਲਰ ਚ ਜਰਸੀ। ਕੱਦ ਦਿਖਾ ਗਰੀ ਪਹਿਲਾਂ, ਬਾਕੀ ਕੰਮ ਹੀ ਬਾਅਦ ਚੋਂ ਕਰਾਂਗੇ ਸਾਰਾ। ਤੇ ਉਦੋਂ ਬਾਅਦ ਦਿਖਾ ਇਹਦਾ ਠੰਡਾਪਨ ਵੀ, ਇਹ ਠੰਡੀ ਸੀਲ ਕਿੰਨੀ ਕੁ ਹੈ। ਲੈ ਪਹਿਲਣ ਹੈ, ਦੋ ਦੰਦ ਤੋਹਫਾ ਜਰਸੀ ਦਾ, ਜਿਹੜਾ ਕਹਿੰਦੇ ਹੁੰਦੇ ਨੇ ਅਸਲ ਬੀਜ। ਇੱਥੋਂ ਫੇਸ ਤੇ ਮਾਰ ਕੈਮਰਾ, ਮੱਥੇ 'ਚ ਟੋਆ, ਤੇ ਬਾਕੀ ਇੱਕ ਇਧਰਲੇ ਬੰਨੇ ਤਾਜੀ ਸੂਈ ਖੜੀ ਆ। ਦਿਖਾਈ ਦਿਖਾਈ ਆਰਡਰ ਮਾਰੀ ਕਰੀ ਕੈਮਰਾ ਮਾੜਾ ਜਿਹਾ ਦਿਖਾਈ ਯਾਰ ਇੱਥੋਂ। ਆਹ ਚੀਜ਼ਾਂ ਦਾ ਸ਼ੌਕੀਨ ਆ ਚਮਕੌਰ, ਆਹ ਚੀਜ਼ਾਂ ਮਸ਼ਹੂਰ ਕਰਦੀਆਂ ਚਮਕੌਰ ਨੂੰ ਜਿਹੜੀਆਂ ਆਹ ਲੈਂਦਾ। ਗੁੱਲੇ ਵਾਲਾ ਥਣ, ਲੇਵਾ ਅੱਗੇ ਪਿੱਛੇ ਦਾ, ਜੇਰ ਤੇ ਵੀ ਮਾਰ ਕੈਮਰਾ, ਡਨ ਆ ਕੰਮ ਇਧਰਲੇ ਬੰਨੇ। ਆ ਜਾ ਚਮਕੌਰਿਆ ਫਿਰ।
ਸਤਿ ਸ੍ਰੀ ਅਕਾਲ ਭਰਾ ਮੇਰਿਆ।
ਹੋਰ ਕਿਵੇਂ ਆ?
ਪਰਮਾਤਮਾ ਦੀ ਇਹੀ ਜੀ ਕਿਰਪਾ, ਬਹੁਤ ਵਧੀਆ ਯਾਰ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਹੀ ਰੱਖੇ ਪਰਮਾਤਮਾ ਸਾਰਿਆਂ ਨੂੰ ਰੱਖੇ। ਗੱਲ ਉਹਦਾ 15 ਮਿੰਟਾਂ 'ਚ ਬਹੁਤ ਹੁਣ ਪਰੇਸ਼ਾਨ ਹੋ ਰਿਹਾ ਮੈਂ ਯਾਰ।
ਕੱਲ ਵਾਲੀਆਂ ਗਾਵਾਂ ਦਾ ਕੀ ਬਣਿਆ? ਪਰੇਸ਼ਾਨ ਨਾ ਕਿਹਾ ਕਰ, ਗਾਹਕ ਰੱਬ ਦਾ ਰੂਪ ਹੁੰਦੇ ਨੇ।
ਪਰ ਗਾਹਕ ਦਾ ਰੱਬ ਰੂਪ ਆ, ਹੁਣ ਦੱਸਦਾ ਦੁਬਾਰੇ ਦੁਬਾਰੇ ਫਿਰ ਕਹਿੰਦੇ ਉਹ ਜਿਹੀ ਲਿਆ ਦੇ, ਹੁਣ ਐ ਉਹ ਜਿਹੀ ਰੋਜ਼ ਨਹੀਂ ਮਿਲਦੀ ਬਾਈ ਯਾਰ।
ਨਾ ਉਹੀ ਚੀਜ਼ ਨਹੀਂ ਮਿਲਦੀ ਦੁਕਾਨ ਤੇ, ਕੱਪੜੇ ਵੀ ਲੈਣ ਵਗ ਜੀ ਉਹਦੇ ਨਾਲ ਦਾ ਮਿਲਦਾ।
ਹਾਂ, ਫਿਰ ਕਹਿਣਗੇ ਬਾਈ ਉਹ ਜਿਹੀ ਲਿਆ ਦੇ, ਹੁਣ ਉਹ ਜਿਹੀ ਨਹੀਂ ਮਿਲਦੀ ਕਿਤੇ, ਕਿੰਨੀ ਕਿੰਨੀ ਮਿਲਦੀ ਉਹ ਭਰਾ ਮੇਰਾ।
ਕਰ ਦਈਏ ਕੰਮ ਸ਼ੁਰੂ, ਐਤੀ ਮਾਰ ਕੈਮਰਾ।
ਹਾਂ ਕਰਦੇ ਭਰਾ ਮੇਰਾ। ਕੌਫੀ ਕਲਰ ਵਿੱਚ ਜਰਸੀ ਨੇ ਵੀ 20 ਤੋਂ 21 ਕਿਲੋ ਦੁੱਧ ਕਢਾਇਆ ਭਲੂਣ ਦਾ ਵੀਰੇ।
ਠੀਕ ਹੈ ਗੱਲ, ਲੱਗਦੀ ਵੀ ਦੰਦਾਂ 'ਚ ਹੈ, 6 ਦੰਦ।
ਸਿੱਗੀ ਆ ਵੀਰੇ, 6 ਦੰਦ ਆ ਵੀਰੇ, ਸੀਲ ਠੰਡੀ।
ਕਦੋਂ ਸੂਈ ਆ?
ਇਹ ਰਾਤ ਆ 4 ਵਜੇ ਸੂਈ ਆ ਮੇਰਾ, ਸਵੇਰ 4 ਵਜੇ ਸੂਈ ਸੀਗੀ, ਜੇਰ ਜੂਰ ਪ੍ਰੋਪਰ ਪੈ ਗਈ, ਠੰਡੀ ਸੀ ਰਹੀ ਵੀ ਉਵੇਂ ਆ ਜਮਾ। ਸਾਰੀਆਂ ਆਪਣੇ ਇਦਾਂ ਹੀ ਇਦਾਂ ਹੀ ਮਿਲਣਗੀਆਂ ਇਹਦੇ।
ਪਤੰਦਰਾ ਲਿਆਉਣਾ ਕਿੱਥੋਂ ਭਾਲ ਕੇ ਆ,
ਪਰਲੇ ਪਾਸੇ ਕਹਿੰਦੀ ਪਈ ਦਿਖਾ ਦੇ ਮਾੜਾ ਜਿਹਾ ਬਾਈ ਨੂੰ ਤਾਂ ਜਾਗਰੂਕ ਕਰ ਦੇ ਕਿਰਾ ਲੇਵਾ ਦੇਖੀ ਲੈ।
ਲਿਆਉਣਾ ਕਿੱਥੋਂ ਭਾਲ ਕੇ ਆ ਬਾਈ ਚਮਕੌਰਾ, ਲਿਆਉਣਾ ਕਿੱਥੋਂ ਭਾਲ ਕੇ ਆ ਚੰਦਰਿਆ। ਚੀਜ਼ਾਂ ਵਾਲੀਆਂ ਕੁਆਲਿਟੀ ਦੀਆਂ ਰੱਖਦਾ। ਹਵਾ ਹੁਵਾ ਤਾਂ ਨਹੀਂ ਭਰਦਾ ਲੇਵੇ 'ਚ?
ਨਾ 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 ਨਾ, ਹਵਾ ਕਿੱਥੇ ਭਰੇ ਨੇ ਇਹ ਮਾਰ
ਦੇਖ ਲੈ ਕੇ ਦੇਖ ਓਏ ਆਲੇ ਦੁਆਲੇ ਦੇਖੋ ਗਰੀ ਕਿਤੇ ਨੇ ਪੰਪ ਪੰਪ ਲਾਤਾ ਹੋਵੇ, ਕਹਿੰਦੇ ਨੇ ਬੰਦੇ।
ਦੇ ਉਹਨਾਂ ਪੌੜੀ ਵਾਲਾ ਕੰਮ ਆ ਬਾਈ ਯਾਰ, ਪਿੱਛੇ ਚੜ ਕੇ ਵਾਲਾ ਕੰਮ ਲੇਵਾ।
ਅੱਛਾ, ਕਈਆਂ ਨੂੰ ਵਹਿਮ ਆ ਵੀ ਚਮਕੌਰ ਹਵਾ ਹੁਵਾ ਵੀ ਭਰ ਦਿੰਦਾ।
ਤੇ ਓਏ ਮੇਰੀ ਭਰਾ ਮੇਰਾ ਖਰਾਕ ਖਵਾਉਣਾ ਪੈਂਦਾ, ਘਰ ਖਵਾਉਣਾ ਪੈਂਦਾ, ਫੇਰ ਬਣਦੀਆਂ ਨੇ ਗਾਈਆਂ ਘਰ।
ਕੱਚੀ ਲੈ ਕੇ ਤਿਆਰ ਕਰਦੇ ਆਪਾਂ।
ਹਾਂ, ਖਰਾਕ ਖਵਾਉਣੀ ਪੈਂਦੀ ਆ ਭਰਾ ਮੇਰਿਆ।
ਤੋਰ ਖੋਲ ਕੇ ਬਾਈ।
ਜਿੰਨਾ ਤੂੰ ਖਵਾਵੇਂਗਾ ਕਿ ਜਵਾਕ ਬੱਚੇ ਨੂੰ ਜਿੰਨਾ ਤਿਆਰ ਕਰੇਗਾ, ਸੇਵਾ ਕਰੇਗਾ, ਨਿੱਕੀ ਮੋਟਰ ਦੇ ਉੱਤੇ ਉਨੀ ਉਨੀ ਮਜ਼ਬੂਤ ਹੋਊਗਾ। ਜੇ ਆਪਾਂ ਖਵਾਉਣਾ ਪਿਆਉਣਾ ਨਹੀਂ, ਅੰਬ ਦੇ ਚਾਰ ਨਾਲ ਨਹੀਂ ਕਹਾ ਭਲਵਾਨ ਬਣ।
ਠੀਕ ਹੈ ਗੱਲ। ਤੋਹਫੇ ਦਿਖਾ ਦੂੰਗਾ ਚਾਰੇ ਸਿਰਾ ਕੁਆਲਿਟੀ ਦੇ ਸਾਰੇ, ਹਰੇਕ ਸੱਜਣ ਦੀ ਡਿਮਾਂਡ ਪੂਰੀ ਕਰਾਂਗੇ ਅੱਜ।
ਲੈ ਸੀਲ ਠੰਡੀ ਆ, ਜਿੱਥੇ ਹੱਥ ਮਾਰ ਦੇਗਾ ਭਰਾ ਮੇਰਾ ਉੱਥੇ ਹੀ ਖੜ ਜੂਗੇ, ਇੰਨੀ ਕਰਮ ਵਾਲੀ ਉਹ ਚੰਗੀ ਆ।
ਮਾਰੋ ਇਹ ਗੈਰੀ ਆਰਡਰ ਤੇ ਕੈਮਰਾ, ਨਾਲ ਇਹਦੇ ਥਣ ਦਾ ਸਾਈਜ਼ ਦਿਖਾ ਦੇ,
ਥਣ ਤਾਂ ਆਪਣੇ ਘਰੋਂ ਮਾੜਾ ਮਿਲਣਾ ਨਹੀਂ ਬਈ ਯਾਰ, ਬਿਨਾਂ ਅੱਖਾਂ ਦੇਖ ਕੇ ਮੰਗਾ, ਬਿਨਾਂ ਦੇਖੇ ਮੰਗਾ ਲੇ, ਅੱਖਾਂ ਮੀਚ ਕੇ ਜਮਾਂ ਦੇਖ ਕੇ ਮੰਗਾ ਲੇ ਵੀਰੇ ਭਰਾ ਮੇਰਾ।
ਅੱਖਾਂ ਮੀਚ ਕੇ ਆ ਲੈ ਚੱਲ ਇਹਨੂੰ।
ਜਿੰਨਾ ਹੱਥ ਮਾਰੇਗਾ ਖੜੂਗੀ।
ਮੌਸਮ ਦੀ ਜ਼ਰੂਰ ਖਰਾਬੀ ਆ ਥੋੜੀ ਜਿਹੀ, ਹਵਾ ਚੱਲਦੀ ਆ ਨਾ।
ਥੋੜੀ ਹਵਾ ਚੱਲਦੀ ਆ, ਮੌਸਮ ਥੋੜਾ ਜਿਹਾ ਹੁਣ ਵਾਢੀ ਦਾ ਮੌਸਮ ਆ ਗਿਆ ਭਰਾ ਮੇਰਾ।
ਠੀਕ ਆ ਗੱਲ। ਤੇ ਇੱਥੋਂ ਦਿਖਾ ਦੀ ਗੈਰੀ ਸਾਈਡ ਤੋਂ ਅਗਲੇ ਬੰਨੇ ਆਰਡਰ ਓਨਾ ਹੀ ਅੱਗੇ ਆ ਓਨਾ ਹੀ ਪਿੱਛੇ ਆ। ਤੇ ਇੱਥੋਂ ਦਿਖਾ ਗਰੀ ਥਣ ਦਾ ਸਾਈਜ਼ ਓਏ,
ਬਾਹਲੀ ਚੰਗੀ ਆ ਭਰਾ ਮੇਰਾ,
ਥਣ ਵੀ ਐਨ ਪਿਆ ਕਰਨਾ। ਰੋਕ ਲਾ ਬਾਈ ਇੱਕ ਮਿੰਟ, ਗੋਹਾ ਕਰੂਗੇ ਇੱਥੇ ਰੋਕ ਲਾ।
ਸੀਲ ਠੰਡੀ ਹੱਦੋਂ ਵੱਧ ਦੇਖੀ ਤੇ ਕੁਆਲਿਟੀ ਬਈ।
ਉਹ ਗੋਹਾ ਵੀ ਇੱਟਰ ਗਾ ਕਰਦੀ ਆ, ਮਹਾ ਕਿਤੇ ਕਾੜੇ ਕੂੜੇ ਦੇ ਰਖੇ ਨੇ।
ਦੰਦਾਂ ਦੇ ਵਿੱਚ ਆ, ਦੰਦਾਂ ਦੇ ਵਿੱਚ ਆਪਣੇ ਕੋਲ ਸਾਰੀਆਂ ਬੜਾ ਚੌ ਜਿਹੜੇ ਜਿੰਨੇ ਚਾਰੇ ਪੰਜ ਨੇ ਸਾਰੀਆਂ ਤਰ੍ਹਾਂ ਗੁਰੀ ਦੰਦਾਂ 'ਚ ਨੇ ਵੀਰੇ ਯਾਰ।
ਇੱਕ ਮਿੰਟ ਰੋਕੀ ਰੋਕੀ ਇੱਥੇ ਰੋਕੀ।
ਸੁਭਾਅ ਦੀ ਠੰਡੀ ਆ ਨਾ?
ਨਾ ਨਾ, ਜਿਵੇਂ ਮਰਜ਼ੀ ਧਾਰਾਂ ਧੂਰਾਂ ਮਾਰੀ ਚਲ, ਕੁਛ ਨਹੀਂ ਕਹਿੰਦੀ ਕਰਮ।
ਸੁਭਾਅ ਦੀ ਠੰਡੀ ਆ ਉਹ ਜਮੀ।
ਬਹਿ ਅੱਜ ਪੱਕੇ ਰੱਬ ਦਾ ਨਾਮ ਲੈ ਕੇ।
ਚਵਾਈ ਤਾਂ ਗਰਨੇ ਵਾਲਾ ਕੰਮ ਹੀ ਆ, ਸਿਰਾ ਹੀ ਆ ਕੰਮ। ਧੋਰਾ ਇਹਨੂੰ ਪਹਿਲਾਂ ਮੜੀ ਜੀ।
ਦੇਖੀ ਲੈ,
ਚਵਾਈ ਅੰਦਰਲੇ ਬੰਨੇ ਦਿਖਾਵਾਂਗੇ। ਧੋਰਾ ਇਹਨੂੰ, ਛੱਡ ਦੇ, ਛੱਡ ਦੇ ਚਮਕੌਰ।
ਚੱਲ ਜੇ ਹੱਥ ਮਾਰ ਦੇਂਗਾ ਉੱਥੇ ਹੀ ਖੜ ਜੂ ਭਰਾ ਮੇਰਿਆ। ਡੂਮਣਾ 6 ਦੰਦ ਆ, ਡੂਮਣਾ ਮਗਿਆਲ ਲੱਗਿਆ ਹੋਇਆ ਵੀਰੇ ਜਰਸੀ ਦਾ।
ਦੰਦਾਂ 6 ਦੰਦ ਹੈ, ਦੰਦਾਂ 'ਚ ਆ ਗਈ 6 ਦੰਦ। ਘੁਮਾ ਲਾ ਬਾਈ ਇੱਥੋਂ, ਉਹ ਮੋੜ ਲਾ, ਮੋੜ ਲਾ, ਐ ਤਾਂ ਫਿਰ ਆਪਾਂ
ਕੰਮ ਕੱਚਾ ਨਹੀਂ ਸਾਡਾ ਬਾਈ ਬਣ ਕੇ ਦਿਖਾ ਦੇ ਕਿਸੇ ਪਾਸੇ ਗੁਰੂ ਰਹਿ ਨਾ ਜਾਵੇ ਕੰਮ ਵੀਰ ਬਣ ਕੇ।
ਸਾਨੇ ਕੇ ਪਿੰਡ ਨਾ ਜਾ ਵੜੀਏ ਕਿਤੇ।
ਦੇਖੀ ਫੇਸ ਕੁਆਲਿਟੀ ਦੇਖੀ ਬੈਠ ਦੀ,
ਨਵੇਂ ਹਾਣ 'ਚ ਹੀ ਆ ਗਈ ਬਿਲਕੁਲ।
ਛਿੱਗੀ ਆ ਵੀਰੇ, ਦੰਦਾਂ 'ਚ 6 ਦੰਦ ਆ ਵੀਰੇ ਪਿਓਰ ਆ।
ਧੋਰਾ ਇਹਨੂੰ ਕਹਿੰਦੇ,
ਤੇ ਜਿੱਥੇ ਹੱਥ ਮਾਰ ਦੇਗਾ ਕਰਮਾਂ ਵਾਲੀ ਉੱਥੇ ਖੜ ਜੂ ਲੈ।
ਜਿੱਥੇ ਮਰਜ਼ੀ ਰੋਕ ਲਾ ਬਾਈ ਕਹਿੰਦਾ।
ਹਾਂ ਰੱਬ ਜਿੱਥੇ ਮਰਜ਼ੀ ਰੋਕ ਲਾ।
ਆ ਰੋਕ ਨਾ, ਵੀਡੀਓ ਲੰਬੀ ਕਰ ਦੇਗਾ ਜਿਆਦੇ, ਅੰਦਰ ਜਾਣ ਦੇ ਹੁਣ ਇਹਨੂੰ।
ਚੱਲ ਫਿਰ ਅੰਦਰ ਜਾਣ ਦੇ ਫਿਰ, ਚੱਲ ਬਾਹਲੀ ਠੰਡੀ ਆ ਭਰਾ।
ਇੱਥੋਂ ਦਿਖਾ ਪਛਾਣ ਵਾਲੇ ਪੱਖ ਤੋਂ। ਰੇਤਾ ਜ਼ਰੂਰ ਉੱਡ ਸਕਦਾ ਥੋੜਾ ਜਿਹਾ, ਵੀਡੀਓ 'ਚ ਐਡਜਸਟਮੈਂਟ ਕਰ ਲਿਓ, ਕੱਚੇ ਦਾ ਜ਼ਿਆਦੇ ਆ ਸਮਾਧਾਨ ਇਸ ਏਰੀਏ 'ਚ।
ਹਾਂ ਲੇਵਾ ਬਾਈ, ਲੇਵਾ ਕੋਈ ਹਰੇਕ ਬੈਠ ਦੇ ਲੱਗਦਾ ਨਹੀਂ ਦਿੰਦਾ ਭਰਾ ਮੇਰਿਆ।
ਤੇ ਬਾਕੀ ਬੈਠ ਦਾ ਕੋਈ ਲੇਖਾ ਨਹੀਂ ਹੈਗਾ ਯਾਰ। ਤੂੰ ਪੱਤਰੀ ਪੁੱਤਰੀ ਤਾਂ ਨਹੀਂ ਦੇਖ ਕੇ ਜਾਂਦਾ ਘਰੋਂ ਜਦੋਂ ਗਾਂ ਲੈਣ ਜਾਂਦਾ?
ਬਸ ਪਰਮਾਤਮਾ ਜੋ ਦਿਨ ਚੰਗੇ ਤੋਂ ਸਾਰਾ ਕੁਝ ਹੀ ਬਣਦਾ ਭਰਾ ਮੇਰਿਆ। ਬਸ ਦਿਨ ਚੰਗਿਆਂ ਦੀ ਨਿਸ਼ਾਨੀ ਹੁੰਦੀ ਆ ਭਰਾ ਮੇਰਿਆ।
ਠੀਕ ਹੈ ਗੱਲ। ਬੱਚਾ ਕੀ ਆ ਗਿਆ ਨਾਲ ਇਹਦੇ?
ਹੈਂ ਵੀਰੇ ਮਗਰ ਬੱਸਾ ਕਦੇ ਵੀਰੇ ਦਾ।
ਬੱਚਾ ਕੀ ਆ? ਹਾਂ, ਨਾਲ ਆ ਗਿਆ ਮੇਲ ਕਾਫ। ਲੈ ਬੱਚਾ ਲਾ ਕੇ ਧਾਰਾਂ ਦਿਖਾਵਾਂਗੇ ਮਾਰ ਕੇ।
ਹਾਂ ਹਾਂ, ਬਿਨਾਂ ਬੱਚੇ ਦੀ ਵਜ੍ਹਾ ਕੋਈ ਚੱਕਰ ਨਹੀਂ, ਬਿਨਾਂ ਬੱਚੇ ਦੀ ਵਜ੍ਹਾ ਕੋਈ ਚੱਕਰ ਨਹੀਂ ਹੈਗਾ।
ਹੈਂ ਆਈ ਵੀ
ਚਲ ਮਾੜਾ ਜਿਹਾ ਲਾ ਦੇ ਬੱਚਾ,
ਹਾਂ ਲਾ ਦੇ। ਉਹ ਇੱਕ ਵਾਰੀ ਚਵਾਈ ਦੇ ਬਹੁਤ ਖਰੀ ਆ ਓਏ।
ਬਾਹਲੀ ਕਰੀ ਆ ਮਾੜਾ ਬੱਚਾ ਜੰਗਾ ਦੇ, ਮਾੜਾ ਦਿਖਾ ਦੇ।
ਆਈ ਸਿੱਖ ਸੁੱਖ ਜਾਏਗਾ ਰੀ, ਆਪਾਂ ਵੀ ਧਾਰਾਂ ਮਾਰਨੇ
ਬਾਹਲੀ ਚਵਾਈ ਇਹੀ ਜੀ ਸਿੱਖਣ ਵਾਲੀ ਜੀ, ਇਹੀ ਹੈ ਹੀ ਬੈਠ ਸਿੱਖਣ ਵਾਲੀ ਆ ਭਰਾ ਮੇਰਿਆ।
ਆ। ਚਵਾਈ ਕਰ ਸਕਦੇ ਚੈੱਕ, ਇਹ ਇਹਨਾਂ ਦੀ ਖਾਸੀਅਤ ਆ, ਦੋਨੇ ਪਾਸੇ ਬਹਿ ਕੇ ਬਿਨਾਂ ਨਿਆਣੇ ਤੋਂ। ਤੇ ਚਵਾ ਵੀ ਐਸਾ ਫਿਰ ਫੁੱਲ ਮੋਟਾ ਆ।
ਬਾਹਲੀ ਚੰਗੀ ਆਸਲਾ ਵੀਰੇ, ਆਸਲਾ
ਹੁਣ ਸਾਈਡ ਤੋਂ ਦਿਖਾ ਕਰੀ ਇਧਰਲੇ ਬੰਨੇ। ਚਵਾਈ ਵਾਲੇ ਤਾਂ ਉਹੀ ਗੱਲ ਆ ਵੀ ਚਿੱਬ ਕੱਢਦੀ ਆ।
ਦੇਖੀ ਦੇਖੀ ਥਾਂ ਦੇਖੀ ਲੈ ਆ, ਮਾੜਾ ਮੂਹਰੇ ਹੋ ਕੇ ਦਿਖਾ ਦੇ, ਕੋਲੇ ਆ ਕੇ ਦਿਖਾ ਦੇ। ਦੇਖ ਥਾਣ ਕੋਲੇ ਆ ਜਮਾ ਐਨ ਆਰਡਰ ਤੇ ਦਿਖਣ ਵਾਲਾ ਜਿਵੇਂ ਭਾਰਤ ਦਾ ਨਕਸ਼ਾ ਹੁੰਦਾ ਵੀਰੇ ਇਦਾਂ ਦਾ।
ਮਾਰ ਦੇ ਧਾਰਾਂ ਕੇ ਦੋ ਦੋ ਫਿਰ
ਲੈ
ਫੁੱਲ ਮੋਟੀ ਚਵਾਈ ਆ। ਪਿਛਲਿਆਂ ਚੋਂ ਵੀ ਮਾਰਦੇ ਬਾਈ, ਪਿਛਲਿਆਂ ਚੋਂ ਵੀ ਮਾਰਦੇ, ਕੋਈ ਨਹੀਂ, ਲੰਬੀ ਹੋ ਜੂ ਵੀਡੀਓ ਫਿਰ। ਚਵਾ ਆ ਗਿਆ ਫੁੱਲ ਮੋਟਾ ਲਾ, ਛੱਡ ਦੇ ਖਿਆਲ ਚਮਕੌਰ। ਹੁਣ ਪੈਸੇ ਦੱਸ ਦੇ ਕਿੰਨੇ ਲੱਗਣੇ।
ਪੈਸੇ ਯਾਰ 80 ਮਗਲਾ 85 ਮਗਲਾ 75,000 ਦੀ ਬੈਠ ਦੇ ਦਾਂਗੇ ਭਰਾ ਮੇਰੇ ਇਹ,
ਸਿਰਫ 75 ਦੀ
ਤੇ ਸਿਰਫ 75 ਦੀ ਦੇ ਦਾਂਗੇ ਯਾਰ।
ਫਿਕਸ ਜੀ।
ਫਿਕਸ ਜਮਾ ਫਿਕਸ ਰੇਟ ਆ ਵੀਰੇ, 75,000 ਦੀ ਦੇ ਦਾਂਗੇ।
ਇਹ ਚ ਛੋਟ ਹੀ ਹੈ, ਇਹ ਚ ਛੋਟ ਛੱਪਾ ਹੋਊ ਕੱਲਾ।
ਸੋ ਐ ਮਾਨ ਤਾਨ ਮਾੜਾ ਮੋਟਾ ਉਹ ਕੰਮ ਲੁੱਟ ਵਾਲਾ ਕੰਮ ਨਹੀਂ ਹੈਗਾ ਵੀ ਮੈਂ 70 ਵਾਲਾ ਬਈ ਐ ਨਾ ਕਹੇ ਵੀ ਮੈਨੂੰ ਹੰਕਾਰ ਆ ਕੋਈ ਜਾਂ ਕੋਈ ਆਪਣਾ ਵਡਿਆਈ ਹੈ ਵੀ।
ਦੁਬਾਰੇ ਬਿਠਾ ਲੂਗੀ ਹੁਣ ਮੈਂ ਵੀ ਬਹਿ ਜਾ।
ਹਾਂ ਜਦੋਂ ਮਰਜ਼ੀ ਬੈਠੇ ਹੋ ਤਾਂ ਬਹਿ ਬਹਿ ਗਿਆਨੀ ਕਹਿੰਦੀ ਦੇਖੀ ਤੇ ਪਰਲੇ ਪਾਸੇ ਬਹਿ ਜਾ।
ਗਰਮ ਤਾਂ ਨਹੀਂ? ਗਰਮ ਤਾਂ ਨਹੀਂ ਹੈ?
ਨਾ ਨਾ ਨਾ, ਧਾਰਾ ਨਾ ਮਾਰ, ਹਾਂ ਧਾਰਾ ਤਾਂ ਮਾਰ ਲਾ, ਮੈਂ ਥੱਲੇ ਨਾ ਮਾਰੀ ਮੇਰੇ। ਦੇਖ ਲਓ ਦੇਖ ਲਓ ਦੇਖ ਲਓ, ਕੁਛ ਵੀ ਨਹੀਂ ਕਹਿੰਦੀ ਬਾਈ ਯਾਰ।
ਅੱਛਾ,
ਆਹ ਅਸਲ ਹੈ ਇਹ ਬੀਜ ਆ,
ਉਹ ਚਵਾਈ ਵਾਲੀ ਫੋਕੀ ਹੱਥਾਂ ਦਾ
ਬਾਹਲੀ ਘੈਂਟ ਆ, ਬਾਹਲੀ ਹੱਦੋਂ ਵੱਧ ਵੀਰੇ ਦਾ
ਯਾਰ ਬੱਚਾ ਵੀ ਚੋ ਸਕਦਾ 5 ਸਾਲ ਦਾ, ਚੱਲ ਜ਼ਿਆਦੇ ਉਹ ਨਾ ਕਰ, 5 ਸਾਲ ਦਾ ਜਵਾਕ ਵੀ ਚੋ ਲਓ ਯਾਰ, ਬਾਹਲਾ ਐਂਡਾ ਕੰਮ ਆ।
ਬਾਹਲੀ ਅਸਲ ਆ ਵੀਰੇ। ਸਿਰਫ 75,000 ਦੀ 2-2.5 ਕਿਲੋ ਦੁੱਧ ਵੀ ਮਾਰਦਾ ਦਿਖਾ ਦਿਆ ਵੀ 2-2.5 ਕਿਲੋ ਦੁੱਧ ਦੇਖ ਲੈ, 15 15 20 20 ਤਰ੍ਹਾਂ ਦੇ 2-2.5 ਕਿਲੋ ਦੁੱਧ ਕੱਢਤਾ।
75 ਦੀ ਬਾਈ ਕਹਿੰਦਾ ਫਿਕਸ ਜੀ ਦੇਵਾਂਗੇ, ਛੋਟ ਹੀ ਕਰਨੀ ਆ ਕੱਲੀ ਉਹ 'ਚ ਬਸ, ਵੀ ਜ਼ਿਆਦੇ ਫਰਕ ਵਾਲੀ ਗੱਲ ਨਹੀਂ ਕਰੀ।
ਹਾਂ ਦੇਖੀ ਲੈ,
ਗਾਂ ਨੂੰ ਐ ਨੂੰ ਮੜੀ ਜਦੋਂ ਜਾਊਗੀ ਆਰਡਰ ਕੁਆਲਿਟੀ ਆ ਹੋ ਜੂ ਜੱਜਮੈਂਟ।
ਹਾਂ, ਇੱਥੋਂ ਦਿਖਾ ਦੇ ਗੈਰੀ। ਤੇ ਹੁਣ ਮਾਰਦੇ 2 ਨੰਬਰ ਵਾਲੇ ਤੋਹਫੇ ਤੇ। ਪਹਿਲਾਂ ਤਾਂ ਕੱਦ ਜ਼ਰੂਰ ਦਿਖਾ ਦੇ ਇੱਕ ਵਾਰੀ। ਕਈ ਭਰਾ ਕਹਿੰਦੇ ਨੇ ਵੀ ਪਤਾ ਨਹੀਂ ਚਮਕੌਰ ਦੀ ਗਾਂ ਆਪਾਂ ਵੱਡੀ ਬਣਾ ਦਨੇ ਯਾਰ, ਇੱਥੋਂ ਦਿਖਾ ਇਹਦਾ ਕੱਦ, ਕਿੱਡੀ ਉੱਚੀ ਵਹਿੜ ਹੈ।
ਬਾਹਲੀ ਉੱਚੀ ਆ। ਦੇਖੀ ਝੋਲਾ ਝੋਲਾ ਬੱਸੀ ਦੇਖ ਲੈ, ਦੇਖ।
ਇਹ ਕਿਵੇਂ ਚਮਕੌਰ ਦੰਦਾਂ 'ਚ?
ਦੰਦਾਂ ਦੇ ਦੋ ਦੰਦ ਆ ਵੀਰੇ, ਦੋ ਦੰਦ ਚੌਕ ਦੇ ਦੰਦ ਚੱਕਦੀ ਆ ਮਾੜੇ ਮਾੜੇ।
ਸਿਰਫ ਸੁਭਾਅ ਦੀ ਠੰਡੀ ਆ ਗਈ ਹੈ ਨਾ।
ਬਾਹਲੀ ਠੰਡੀ ਆ, ਹੱਦੋਂ ਵੱਧ ਐਂ ਬਹਿ ਜਾ, ਭਲੂਣ ਬੱਸੀ ਥੱਲੇ ਵੀ ਐਂ ਬਹਿ ਲੈ।
ਐਸਾ ਕਿਹੜਾ ਪੈਮਾਨਾ ਵੀ ਜਿਹੜੇ ਨਾਲ ਤੂੰ ਦੇਖ ਲਾਣਾ ਵੀ ਇਹ ਇੰਨੀ ਠੰਡੀ ਹੈ?
ਹੱਥ ਮਾਰ ਕੇ ਬਈ ਆਪਣੇ ਪਾਪਾ ਜੀ ਵੀ ਕਰਦੇ ਸੀਗੇ, ਦਾਦਾ ਵੀ ਕਰਦੇ ਸੀਗੇ, ਅਸੀਂ ਹੱਥ ਮਾਰ ਕੇ ਆਪਣਾ ਚੀਜ਼ ਨਹੀਂ ਲੈਣੀ ਕੋਈ। ਆਪਾਂ ਰੁਪਈਏ 1000 2000 ਵੱਧ ਲਾ ਦਾਂਗੇ, ਉਹ ਮੈਟਰ ਨਹੀਂ ਕਰਦਾ ਪ੍ਰੇਮ ਨਾਲ।
ਤੋਰ ਬਾਈ। ਤੇ ਸਾਫ ਸੂਫ ਚਮਕ ਚਮਕ ਵਾਲੀ ਐ, ਗੋਲ ਪਈ ਆ ਜਮਾ।
ਬਾਹਲੀ ਚਮਕਾ ਚੜੀ ਮੈਂ ਕਿਹਾ ਪਿੰਡਾ ਪੈ ਦੇਖੀ ਲੈ। ਦੁੱਧ 25-26 ਕਿਲੋ ਤੈਨੂੰ ਪੋਲੇ ਹੱਥ ਨਹੀਂ ਕੱਢ ਦੂ ਬਾਈ GuRi. ਪਾਊਡਰ ਨਾਲ ਪਲੀ ਹੋਈ ਆ, ਦਾਣਾ ਦੇ ਨਾਲ ਨਹੀਂ ਪਲੀ ਹੋਈ, ਚਾਰ ਨਾਲ।
ਦੰਦਾਂ 'ਚ ਕਿਵੇਂ?
ਦੰਦਾਂ ਚ ਦੋ ਦੰਦ।
ਦੋ ਦੰਦ, ਦਿਨ ਕਾ ਇੱਕ ਕੱਢ ਦੂਗੀ।
ਵੀਰੇ ਹਫਤਾ ਕ ਲੈਂਦੀ ਆ ਵੀਰੇ ਇਹਦਾ।
ਠੀਕ ਆ ਗੱਲ,
ਪੂਰਾ ਹਾਂ 10 ਦਿਨ ਹਫਤਾ ਬਸ, ਇੱਕ ਦੋ ਦਿਨ ਵੱਧ ਵੀ ਲਿਆ ਸਕਦੀ ਆ, ਘੱਟ ਵੀ ਲਿਆ ਸਕਦੀ ਆ ਬਈ ਯਾਰ।
ਠੀਕ ਆ ਗੱਲ।
ਹਾਂ ਹਾਂ, 10 ਦਿਨ ਵੀ ਲਿਆ ਸਕਦੀ ਆ, 8 ਦਿਨ ਵੀ ਲਿਆ ਸਕਦੀ ਆ ਭਰਾ।
ਹਫਤੇ ਦੇ ਆਸੇ-ਪਾਸੇ ਬਾਈ ਕਹਿੰਦਾ ਸੂ ਆਰਡਰ ਰੱਖੂ ਜਮਾ ਨਾਲ ਲੱਗਮਾ। ਤੇ ਇੱਥੋਂ ਗਹਿਰੀ ਸਾਈਡ ਤੋਂ ਦਿਖਾ ਦੇ, ਐਨ ਬਾਹਰ ਵਾਲੀਆਂ ਗਾਵਾਂ ਵਰਗਾ ਲੇਵਾ ਰੱਖੂ।
ਤੇ ਲੇਵਾ ਦਾ ਇਹ ਤੁਰਨ ਨਾਲ ਰਹਿ ਜੂ ਬੱਚੇ, ਇੰਨੀ ਇੰਨੀ ਬਣੂ ਵੀਰੇ ਇਹਦਾ।
ਤੇ ਵਜਨ ਵਜੂਦ ਕੱਦ ਕਾਠ ਉਹ ਮੇਰੀ ਗਰੰਟੀ ਆ ਕੱਦ ਕਾਠ ਵਾਲੀ ਦਾ, ਫੁੱਲ ਵੱਡੇ ਕੱਦ ਕਾਠ ਚ।
ਫੁੱਲ ਸਾਈਜ਼ ਆ, ਪੂਰਾ ਫੁੱਲ ਸਾਈਜ਼ ਵੀਰੇ। ਦੰਦ ਵੀ ਚੈੱਕ ਕਰਾ ਦਾਂਗੇ ਆਪਾਂ ਅੰਦਰ ਜਾ ਕੇ, ਦੰਦ ਵੀ ਚੈੱਕ ਕਰਾਵਾਂਗੇ ਵੀਰੇ।
ਠੀਕ ਆ ਗੱਲ, ਪਿਓਰ ਦੋ ਦੰਦ ਦੇ ਵਿੱਚ ਹੀ ਆ ਗਈ।
ਹਾਂ ਹਾਂ ਬਿਲਕੁਲ ਵੀਰੇ।
ਇੱਥੋਂ ਗਹਿਰੀ ਪਛਾਣ ਤੋਂ ਦਿਖਾ ਹੁਣ, ਇੱਥੋਂ ਤੋਰ ਤੋਰ ਮਾੜੀ ਜੀ ਗਾਹਾਂ ਨੂੰ ਇੱਥੋਂ ਦਾ।
ਤੋਰਾ ਤੂਰਾ ਚੱਲ, ਤੋਰੀ ਚੱਲ ਗਿਆ ਨੀ ਤੋਰ ਦੇਖ, ਲੇਵਾ ਦੇਖ ਜੇ ਮੈਂ ਪਿਆ ਲਾਲ ਲਈ ਵਾਲਾ ਸਾਰਾ ਵੀਰੇ ਯਾਰ।
ਤੇ ਸੁਭਾਅ ਦੀ ਠੰਡੀ ਆ, ਘਮਾਲਾ ਬਾਈ।
ਬਾਹਲੀ ਠੰਡੀ ਆ, ਮੈਂ ਹੱਥ ਮਾਰੀ ਗਿਆਨੀ ਜਿੱਥੇ ਕਹਾ ਉੱਥੇ ਖੜ ਜਾਓ, ਜਿਵੇਂ ਆਪਾਂ ਦੇਖੀ ਲੈ
ਉਰਲੇ ਪਾਸੇ ਮੂੰਹ ਕਰਾ ਕੇ ਖੜਾ ਬਾਈ, ਇੱਕ ਵਾਰੀ ਫੇਸ ਕੁਆਲਿਟੀ ਤੇ ਮਾਰਦੀ ਹੈ ਕੈਮਰਾ,
ਲੈ ਮਾਰ ਦੇ, ਮਾਰ ਦੇ ਖਾ ਦੇ ਮੈਂ।
ਦਿਖਾ ਦੇ ਯਾਰ, ਇੱਥੇ ਤਸੱਲੀ ਕਰਾ, ਤਸੱਲੀਆਂ ਕਰਾਉਣੀ ਆਏ ਹੋਏ ਆ ਐਡੀ ਦੂਰ ਆਪਾਂ।
ਹਾਂ
ਘੋੜੀ ਵਾਲਾ ਕੰਮ ਹੀ ਆ, ਜਿਵੇਂ ਸ਼ਕੀਨ ਬਸ਼ੇਰੀ ਹੁੰਦੀ ਆ ਕੋਈ।
ਬਾਹਲੀ ਚੰਗੀ ਆ, ਹਾਂ ਨੁਕਰੇ ਘੋੜੇ ਵਰਗੀ ਪਈ ਆ ਬੱਸੀ।
ਬੋਚ ਕੇ ਬੋਚ ਕੇ ਬੋਚ।
ਇਹ ਤਾਂ ਵੀਰੇ 10 ਸਾਲ ਜਿਵੇਂ ਕੋਈ ਬੰਦੇ ਚੋਈ 10 12 ਸਾਲ ਚੋਈ ਚਲੇ, ਕੋਈ ਉਹਨੂੰ ਬਾਹੋਂ ਨਹੀਂ ਪੈਂਦਾ ਵੀਰੇ ਯਾਰ।
ਠੀਕ ਆ ਗੱਲ,
ਘੋੜੇ ਨਾਲ ਦੀ ਬੱਸੀ ਆ, ਜੇ ਹੱਥ ਮਾਰੀ ਨਹੀਂ ਤਾਂ ਦਸ ਕੇ ਹੱਥ ਮਾਰ ਦੇ, ਭੱਜ ਨਾਲ ਦਾ ਕੰਮ ਹੀ ਨਹੀਂ ਹੈਗਾ।
ਭੱਜ ਨਾ ਜਾਵੇ। ਲੈ ਚੱਲ ਅੰਦਰ ਨੂੰ, ਲੈ ਚੱਲ ਲੈ ਚੱਲ ਲੈ ਚੱਲ, ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜੂ।
ਲੈ ਦੇਖੀ
ਲੈ ਚੱਲ ਅੰਦਰ ਨੂੰ।
ਬਾਹਲੀ ਠੰਡੀ ਆ ਭਰਾ ਮੇਰਾ GuRi.
ਕੱਦ ਵੱਡਾ, ਲੈਗ ਸਕੋਰ ਬਾਹਲੀ ਮਜ਼ਬੂਤ ਆ ਗਈ,
ਇਹ ਤਾਂ ਲੇਵਾ ਘੱਗਰਾ ਲੈ ਕੇ ਸੂਗੀ ਬਾਈ, ਟੌਪ ਦੇ ਪਾਉ ਜਰਸੀ ਦਾ ਹੀ ਬੱਚਾ ਟੀਕਾ ਭਰਾਇਆ ਜੀ ਤੋਂ ਭਰਾਇਆ ਸੀਗਾ।
ਬੱਚੇ ਵੀ ਟੌਪ ਦੇ ਪਾਇਆ ਕਰੂਗੀ। ਠੀਕ ਆ ਜੀ,
ਪੁੱਛ ਕੇ ਦੱਸਦਾ ਵੀ ਕਿਹੜੇ ਸੀਮੈਂਟ ਦਾ ਆਪਾਂ ਨੂੰ ਇੰਨਾ ਪੜਿਆ ਲਿਖਿਆ ਹੈ ਨਹੀਂ ਬਾਲੇ ਇੰਗਲਿਸ਼ ਚ।
ਠੀਕ ਆ ਗੱਲ।
ਹਾਂ ਮੈਂ ਤੈਨੂੰ ਐਵੇਂ ਕਹਾਂ ਵੀ ਉਹ ਹਵਾ 'ਚ ਉਹ ਮਾਰੀ ਜਾਵਾਂ।
ਤੇ ਆ ਗਈ ਸ਼ੌਕੀਨ ਵਾਲੀ ਯਾਰ ਹਨਾ, ਤੁਹਾਡੇ ਸਾਹਮਣੇ ਆ ਸੱਜਣੋ।
ਹਾਂ ਹਾਂ ਬਿਲਕੁਲ ਵੀਰੇ,
ਠੰਡੀ ਸੀਲ, ਦੰਦ ਵੀ ਚੈੱਕ ਕਰਾਉਂਗਾ, ਸ਼ੌਕੀਨੀ ਕੱਦ ਕਾਠ ਉਹ ਤੁਹਾਡੇ ਸਾਹਮਣੇ ਹੀ ਆ। ਉਹ ਕੋਈ ਮੈਂ ਇਹਨੂੰ ਵੱਡੀ ਨਹੀਂ ਕਰਦਾ ਕਿਸੇ ਪੱਖ ਤੋਂ, ਨਾਲ ਖੜ ਖੜ ਕੇ ਤੁਹਾਨੂੰ ਦਿਖਾਤਾ।
ਉਹਦਾ ਦੱਸਣ ਦੀ ਲੋੜ ਨਹੀਂ।
ਲੈ ਦੰਦ ਜ਼ਰੂਰ ਚੈੱਕ ਕਰਾ ਦੇ ਬਾਈ ਇੱਕ ਵਾਰੀ।
ਦੰਦ ਕਰਾਉਣਾ ਜਾ, ਆ ਜਾ ਕੇਰਾਂ ਤੇ।
ਹਾਂ, ਕਈ ਵਾਰੀ ਜ਼ਿਆਦੇ ਵੀ ਹੋ ਸਕਦੀ ਆ ਦੰਦ।
ਨਾ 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 ਆ ਜਾ ਬਾਈ।
ਬੋਝ ਕੇ ਲਿਆ ਗਿਆ ਕੈਮਰਾ ਇੱਧਰਲੇ ਬੰਨੇ।
ਆ ਚੌਦਾ ਚੱਕਣ ਲੱਗੀ ਹਲੇ, ਆ ਚੱਕਿਆ, ਹਾਂ ਆ ਚੱਕਿਆ, ਚੱਕਣ ਲੱਗੀ ਹਲੇ, ਬਰਾਬਰ ਨਹੀਂ ਇੱਧਰ ਇੱਧਰ ਚੱਕਰ ਸਿੱਟਣ ਦਾ ਰਹਿੰਦਾ ਹਲੇ ਯਾਰ।
ਇੱਕ ਤਾਂ ਆਹ ਦੀ ਚੌਕ ਦਾ ਦੰਦ ਆਹ ਦੋ ਹੋ ਗਏ।
ਚੌਗੀ ਆ, ਚੌਗੀ ਮੰਨ ਲੈ ਹੈ ਡੁੱਗੀ ਆ, ਬਰਾਬਰ ਨਹੀਂ ਨਾ ਕਰੇ ਹਲੇ ਨੇ। ਆ ਦੋ, ਹਾਂ ਦੋ ਦੰਦ ਹੀ ਆਉਂਦਾ ਮੰਨੇ ਵੀਰੇ ਯਾਰ।
ਹਾਂ, ਦੁੱਗੀ ਮੰਨ ਲੈ ਚੌਕੀ ਮੰਨ ਲੈ ਇਹਨੂੰ। ਠੀਕ ਆ ਗੱਲ।
ਸੀਲ ਠੰਡੀ ਦਾ ਦੱਸਣ ਦੀ ਲੋੜ ਨਹੀਂ, ਦੇਖੀ ਲੈ
ਆ ਗੋਆ ਵੀ ਟਾਈਟ ਕਰਦੀ ਆ, ਹਜੇ ਨਹੀਂ ਸੂੰਦੀ ਹੈ ਨਾ।
ਜਮਾ ਤੈਨੂੰ ਪਤਾ ਚੱਲ ਬੱਸੀ ਆ ਨਾ, ਜਮਾ ਚਾਰ ਵਾਲਾ ਫਿਰ ਇੱਥੇ ਪਤਾ ਲੱਗਦਾ ਵੀ ਚਾਰ ਨਾਲ ਪਲੀ ਕਿ ਦਾਣੇ ਪਾਊਡਰ ਨਾਲ ਪਲੀ ਹੋਈ ਆ ਬਈ ਇਹ ਯਾਰ।
ਪੈਸੇ ਕਿੰਨੇ ਲਵਾਂਗੇ ਚਮਕੌਰ?
ਪੈਸੇ ਭਰਾ ਮੇਰਾ ਫੋਨ ਤੇ ਕਰ ਲੈ, ਕਈ ਵਾਰੀ ਵੇਚਣ ਵਾਲੇ ਭਰਾ ਲੈ ਜਾਂਦੇ ਹੁੰਦੇ ਯਾਰ।
ਠੀਕ ਆ ਗੱਲ,
ਹਾਂ ਮੰਗਾਂਗੇ ਜਿੰਨੇ ਕ ਪੈਸੇ ਉੱਠਦੀ ਆ ਬੱਸੀ।
ਠੀਕ ਆ ਗੱਲ। ਤੇ ਹੁਣ ਮਾਰ ਗਰੀ ਯਾਰ ਸ਼ਹਿਰ ਤੇ ਬਾਈ,
ਹਾਂ ਆਇਰ ਸਾਈਡ ਤੇ ਭਰਾ ਠੰਡੀ ਹੈ ਵੀ ਬਹੁਤ, ਦੇਖੀ ਲੈ ਬਸ ਪੁੱਤ ਬਾਹਲੀ ਚੰਗੀ ਆ।
ਝੋਲ ਝੂਲ ਚੰਗੀ ਆ, ਥਣ ਦਾ ਸਾਈਜ਼ ਬਹੁਤ ਸੋਹਣਾ ਹਨਾ।
ਹਾਂ, ਬਾਹਲੀ ਚੰਗੀ ਆ। ਲੈ
ਤੋਰ ਖੋਲ ਕੇ ਇਹਨੂੰ ਵੀ, ਹਾਂ ਤੋਰ ਖੋਲ ਕੇ ਇਹਨੂੰ ਵੀ।
ਤੋਰ ਦੇ ਮੇਰਾ।
ਉਹ ਬਿਊਟੀ ਚ ਵਾਲੀ ਆ ਨਾ।
ਬਿਊਟੀ ਬਹੁਤ ਆ ਬਾਈ ਵੀ, ਬਾਹਲੀ ਬਿਊਟੀ ਚ ਆ ਭਰਾ ਮੇਰੇ,
ਇੱਕ ਗੱਲ ਹੋਰ ਦੱਸ ਦੇਣਾ, ਆਹ ਰੰਗ ਦੀ ਮੰਗ ਵੀ ਵਾਲੀ ਆ ਮਾਰਕੀਟ 'ਚ ਅੱਜ ਕੱਲ੍ਹ।
ਬਾਹਲੀ ਡਿਮਾਂਡ ਬਹੁਤ ਆ ਵੀਰੇ ਦਾ।
ਲਾਲ ਗੁਲਾਲ ਕਲਰ ਦੀ ਡਿਮਾਂਡ ਵਾਲੀ ਆ।
ਝੋਲੀ ਦੇ ਘੱਗਰਾ ਥੱਲੇ ਕੇ ਪਊ। ਇਹਦੇ ਵੀ 9-10 ਹਜ਼ਾਰ ਰਹਿੰਦੇ ਵੀਰੇ ਇਹਦਾ।
ਸੂਆ ਕਿਹੜਾ ਚਮਕੌਰ?
ਦੂਜਾ ਸੂਆ ਵੀਰੇ, ਸਿੱਗੀ ਆ ਇਹ, 6 ਦੰਦ ਆ।
ਦੰਦਾਂ 'ਚ 6 ਦੰਦ, ਸੂਆ ਦੂਜਾ। ਅਗਲੇ ਬੰਨੇ ਵੀ ਦਿਖਾ ਦੀਂਗਾ ਰੀ ਆਰਡਰ, ਉਰਲੇ ਪਾਸੇ ਦਿਖਾ ਦੇ,
ਸਾਰੀ ਬਿਊਟੀ ਦੇ ਵਿੱਚ ਮੂੰਹ ਦੇਖੀ ਬਾਹਲਾ ਸੋਹਣਾ, ਪਰ ਕੌਲੀ ਪਾਣੀ ਦੀ ਕੀ ਖੜਦੇ ਮੱਥੇ ਦੇ ਤੇ ਨਾ ਖੜ ਜੇ,
ਇਹ ਇੱਥੋਂ ਦਿਖਾ ਦੇ। ਲਿਆਉਂਦਾ ਚਮਕੌਰ ਤੋਹਫੇ ਆ ਭਾਲ ਕੇ, ਵੀਡੀਓ 'ਚ ਇਹ ਜ਼ਰੂਰ 2-4 ਦਿਨ ਲੇਟ ਹੋਏ।
ਲੇਟ ਪੈ ਜੇ, ਪਰ ਚੀਜ਼ ਬਈ ਵਧੀਆ ਪਾਓ ਯਾਰ ਬਈ, ਮਾੜਾ ਕੀ ਲੈਣਾ।
ਕੁਆਲਿਟੀ
ਹਾਂ, ਕੁਆਲਿਟੀ ਦੀ ਗਧਾ ਵੀ ਲੈਣਾ, ਘੋੜਾ ਵੀ ਲੈਣਾ ਭਰਾ ਮੇਰਾ, ਫਿਰ ਆਪਾਂ ਘੋੜਾ ਹੀ ਪਾਲਾ।
ਕੁਆਲਿਟੀ ਕਿੰਗ ਬਣਦਾ ਜਾਂਦਾ ਚੋਬਰ ਕਹਿੰਦੇ ਅੱਜ ਕੱਲ ਕੁਆਲਿਟੀ ਕਿੰਗ ਤੁਹਾਡੇ ਸਾਹਮਣੇ ਆ।
ਹਾਂ,
ਓਵਰ ਫੈਟ ਨਹੀਂ ਵੱਛੀ ਤੇ ਮੋੜ ਲਾ ਬਾਈ, ਫਿੱਟ ਫਿੱਟ।
ਜਮਾ ਬਾਹਲਾ ਬਈ ਬਰੀਕ ਆ, ਜਿਵੇਂ ਬਾਹਲੀ ਬਰੀਕ ਆ ਭਰਾ ਮੇਰੇ ਹੱਥੋਂ।
ਤੇ ਇੱਥੇ ਇੱਥੇ ਰੋਕ, ਇੱਥੋਂ ਮਾਰ ਫੇਸ ਵਾਲੇ ਪੱਖ ਤੇ ਕੈਮਰਾ, ਇੱਥੋਂ ਦਿਖਿਆ ਬੋਦਾ ਬੂਦਾ।
ਹਾਂ, ਇੱਥੇ ਦਿਖਾ ਦੇ, ਦੇਖ ਦੇਖ, ਬਾਹਲੀ ਕੁਆਲਿਟੀ ਆ
ਜਰਸੀ ਦਾ ਬੱਚਾ ਵੀ ਐਨ ਪਾ ਦਿਆ ਕਰੂਗੀ ਪੂਰਾ ਟੌਪ ਦਾ, ਤੇ ਐਰ ਸ਼ਹਿਰ ਦਾ ਵੀ ਜਿਹੜਾ ਮਰਜ਼ੀ ਸੀਮਨ ਲਾ ਦਿਓ।
ਦੇ, ਬਾਹਲੀ ਚੰਗੀ ਆ ਹੱਦੋਂ ਵੱਧ ਯਾਰ ਵੀਰੇ ਯਾਰ। ਲੈ ਬਾਹਲੀ ਨਹੀਂ, ਬਾਹਲੀ ਚੰਗੀ ਆ ਹੱਦੋਂ ਵੱਧ ਭਰਾ ਮੇਰਾ।
ਲੈ ਚੱਲ ਬਾਈ ਅੰਦਰ ਨੂੰ ਲੈ ਚੱਲ, ਐਨ ਫਿੱਟ ਫਿੱਟ ਆ ਗਈ ਪੂਰੀ।
ਲੈ ਜਾ ਕਹਿੰਦੀ ਬਾਹਲਾ ਫਿੱਟ, ਸਰੀਰ ਵੀ ਫਿੱਟ ਆ ਭਰਾ, ਭਲਵਾਨਾਂ ਨਾਲ ਦਾ ਜਮਾ ਯਾਰ।
ਹਾਂ ਫੀਟਿੰਗ ਦੇ ਵਿੱਚ ਆ ਗਈ।
ਵਾਧੂ ਮਾਸ ਇਹਦੇ ਵੀ ਜਮਾ ਹੀ ਲੌਂਕਦਾ ਭਲਵਾਨਾਂ ਵਾਂਗੂ ਜਮਾ ਵਾਧੂ।
10-12 ਦਿਨ ਕੱਢ ਦੂ ਨਾ,
10 ਦਿਨ ਕੱਢ ਜੂ, 8 ਦਿਨ ਵੀ ਗੱਲ ਹੈ 10 ਦਿਨ।
ਹੋ ਸਕਦਾ ਹਫ਼ਤੇ ਹੀ ਲਵੇ ਹਨਾ, ਇਹ ਮੌਕੇ ਦੀ ਤਿਆਰ ਹੋ ਜਾਂਦੀ ਆ।
ਹਾਂ, ਇਹਦਾ ਐ ਚੜਦੇ ਚੜਦੀ ਹੋ ਜਾਂਦੀ ਨੇ ਭਰਾ ਮੇਰਾ
ਹਾਂ ਮਾੜਾ ਜਿਹਾ ਹੌਲੀ ਲੈ ਚੱਲ। ਹਾਂ ਰਲ ਰਲ ਗਹਿਰੀ ਨਾਲ ਬਾਈ, ਐ ਮਾਗਰ ਨਾ ਲੈ। ਥਣ ਦਾ ਸਾਈਜ਼ ਇੱਥੋਂ ਸਾਰੀ ਦਿਖਾ ਦਿਆ ਕਰ।
ਬਿਲਕੁਲ ਯਾਰ।
ਹਾਂ ਆਪਣਾ ਇਹ ਵੀ ਨਹੀਂ ਫਰਜ਼ ਆ ਵੀ ਆਪਾਂ ਵਿੱਚ ਕੈਮਰਾ ਵਾੜ ਕੇ ਵੱਡੀ ਛੋਟੀ ਹੈ ਨਾ, ਆਪਾਂ ਐਨ ਦਿਖਾਵਾਂਗੇ ਜਿੱਡੀ ਹੈਗੀ ਆ।
ਵਾਹ, ਉਹ ਤਾਂ ਬਾਈ ਆ ਕੇ ਆਪਣੇ ਦੇਖ ਕੇ ਲੈ ਲੈਣਾ, ਆਪ ਨੂੰ ਕੋਈ ਚੱਕਰ ਨਹੀਂਗਾ, ਆ ਕੇ ਕੋਲੇ ਬਾਈ।
ਹਾਂ ਪਰ ਰੀਜਨਲ ਹੀ ਦਿਖਾਵਾਂਗੇ ਜਿੰਨੀ ਕੁ ਵੀ ਹੈਗੀ ਆ।
ਹਾਂ ਹਾਂ ਬਿਲਕੁਲ ਵੀਰੇ, ਜਿੰਨੇ ਹਾਂ ਦਿਖਾਉਣ ਦਾ ਹੱਕ ਵੀ ਆ ਉਹਨਾਂ ਹੀ ਆ।
ਤੇ ਇਹਦਾ ਦੁੱਧ ਦਾ ਕੀ ਰਿਕਾਰਡ ਦੱਸਿਆ ਮਾਲਕਾਂ ਨੇ?
ਇਹਨੇ 18 ਤੋਂ 19 ਕਿਲੋ ਤੋਂ ਕੱਢਿਆ ਹੈਗਾ ਵੀਰੇ।
ਰੰਗ ਰੁੰਗ ਬੜਾ ਸੋਹਣਾ ਨਾ,
ਬਾਹਲਾ ਸੋਹਣਾ ਰੰਗ ਹੈ ਯਾਰ, ਗੋਲਡਨ ਕਲਰ ਦੇ ਵਿੱਚ, ਬਾਹਲਾ ਨਜਾਇਜ਼ ਵੀਰੇ ਯਾਰ। ਸੀਲ ਸਾਊ ਸਲੱਗ ਵਾਲੀ ਆ ਵੀਰੇ, ਬਾਹਲੀ ਚੰਗੇ ਸਲੀਨ ਬਗਾ ਪਿੰਡਾ ਪਿਆ ਵੀਰੇ।
ਹਾਂ ਗੋਲਡਨ, ਚਮਕ ਵੀ ਫੁੱਲ ਆ ਗਈ। ਹਾਂ ਹੋ ਜਾ ਬਾਈ ਐ ਨੂੰ ਇਧਰਲੇ ਬੰਨੇ ਜਾਣ ਦੇ ਬੈਠ ਨੂੰ, ਇੱਥੋਂ ਦਿਖਾ ਗਈ ਸਾਰੀ, ਇੱਥੋਂ ਦਿਖਾ ਜੱਜ ਦੀ ਕਿੰਨੀ ਆ। ਇਹਦਾ ਚਮਕੌਰ ਸਿੰਘ ਰੇਟ ਕੀ ਰਹੂਗਾ?
ਇਹ ਫੋਨ ਤੇ ਕਰ ਲਾਂਗੇ ਬਈ ਤਿੰਨੇ ਬੜਾ ਯਾਰ।
ਦੋ ਇਧਰਲੀਆਂ ਕੱਚੀਆਂ ਦਾ।
ਹਾਂ ਮਾਂ ਵੀ 5 5 7 7 ਲੈਂਦੇ ਨੇ, ਮੈਂ ਕੱਚਿਆਂ
ਕਈ ਵਾਰੀ ਇਹਦਾ ਸੀਨ ਇਹ ਹੋ ਜਾਂਦਾ ਸੱਜਣੋਂ, ਬਾਈ ਨੇ ਫੋਨ ਤੇ ਛੇਤੀ ਕਰਿਆ ਤਾਂ ਹੈ ਨਹੀਂ, ਕਈ ਵਾਰੀ ਵਪਾਰੀ ਆ ਵੀ, ਕਈ ਵਾਰੀ ਬਾਈ ਕਹਿੰਦਾ ਵੀ ਪਸ਼ੂ ਰੁਕ ਜੇ ਹਨਾ, ਉਹ ਤਿਆਰ ਹੋ ਜੇ, ਫਿਰ ਉਦੋਂ ਦਾ ਰੇਟ ਹੋ ਜਾਂਦਾ।
ਵਪਾਰੀ ਬੰਦਾ ਲੈ ਜਾਂਦਾ ਕਈ। ਹਾਂ ਫਿਰ ਮੋਰ, ਹਾਂ ਹਾਂ ਨਹੀਂ ਬਾਕੀ ਵਪਾਰੀ ਲੈ ਜਾਂਦੇ ਵੀ ਗੱਬਣ ਗਾਣੇ ਤੁਸੀਂ ਨਾ ਕਰੇ।
ਤੇ ਇੱਕ ਆਹ ਦਿਖਾ, ਵੱਡੀ ਇਹ ਵੀ ਫੁੱਲ ਆ ਗਈ ਹੈ ਨਾ, ਆਰਡਰ ਇਹ ਵੀ ਬਹੁਤ ਸੋਹਣਾ ਰੱਖਦੀ ਆ,
ਪੂਰੀ ਫੁੱਲ ਵੱਡੀ ਆ ਵੀਰੇ ਯਾਰ, ਬਾਹਲਾ ਸੋਹਣਾ ਥਣ ਥੁਣ ਬਹੁਤ ਚੰਗਾ ਲੱਗਿਆ ਗਿਆ ਜਮਾ, ਗੁੱਲੇ ਵਾਲਾ ਥਣ ਲੱਗਿਆ ਹੋਇਆ ਜਮਾ ਬਿਲਕੁਲ
ਗੁੱਲੇ ਵਾਲਾ ਰੱਖਦੀ ਆ ਜਮਾ ਨਾ, ਮੋਟਾ ਪੂਰਾ। ਲੈ ਚੱਲ, ਇਹ ਆ ਗਈ ਫੁੱਲ ਵਜਨ ਵਜੂਦ ਦੇ ਵਿੱਚ।
ਫੁੱਲ। ਹਾਂ
ਜ਼ੋਰ ਵਾਲੇ ਨੇ ਕਿਹਾ ਨਹੀਂ ਤੈਨੂੰ ਖਿੱਚ ਕੇ ਨਾ ਲੈ ਜੇ।
ਖੁੱਲੀ ਆਈ ਹੋਈ ਨੇ ਇਹ ਤਾਂ, ਦੋ ਤਿੰਨ ਵੜਾਂ ਇਹ ਖੁੱਲੀਆਂ।
ਠੀਕ ਹੈ ਗੱਲ।
ਹਾਂ, ਥਣ ਥੁਣ ਦੇ ਕੈਸਾ ਲੱਗਾ ਵੀਰੇ ਵੀ ਇਹਦਾ ਗੰਨੇ ਵਾਲਾ ਜਮਾ ਮੋਟਾ।
ਇਹਦਾ ਸੂਆ ਕਿਹੜਾ ਬਾਈ?
ਦੂਜਾ ਸੂਆ ਵੀਰੇ ਦਾ
ਦੂਜਾ ਸੂਆ, ਵਜਨ ਵਜਨ ਫੁੱਲ ਆ ਹਨਾ,
21 ਕਿਲੋ ਤੋਂ ਕੱਢਿਆ, 20 ਤੋਂ 21 ਕਿਲੋ ਬਈ ਇਹਨੇ।
ਪਹਿਲਣ ਨੇ ਪਾਊ ਮੱਝਾਂ ਵਰਗਾ ਹਨਾ, ਆਹ ਨਾ ਆ ਗਈ ਪੂਰੇ ਮਜ਼ਬੂਤ ਸਟਰਕਚਰ ਦੀ ਹਨਾ।
ਹਾਂ ਪਹਿਲਣ ਨੇ ਜਮਾ ਮੱਝਾਂ ਥਾਣੀ ਦੱਸੀ ਨਾ ਬਈ ਆ ਮੋਨੀ। ਹਾਂ ਹਾਂ ਤੇ ਵਜਨਦਾਰ ਐ ਪਈਆ, ਪੈਰਾਂ ਪੂਰਾਂ ਦਾ ਮੈਨੂੰ ਦੱਸਣ ਦੀ ਲੋੜ ਹੀ ਨਹੀਂ ਹੈਗੀ, ਪੈਰਾਂ ਦੀ ਮੇਰੀ ਮਾੜੀ ਨਹੀਂ ਹੋਊਗਾ, ਮੈਂ ਲੰਗ ਲੁੰਗ ਜੇ ਮਾਰ ਦੂ ਉਦਾਂ ਦੀ ਆਪਾਂ ਲੈਣੀ।
ਹਾਂ ਮੱਝ ਵਰਗਾ ਹੀ ਇਹਦਾ ਤਾਂ ਮੱਝ ਵਾਲੀ ਬਾਡੀ ਹੈ।
ਜੰਮੀ ਮੱਝ ਜਮਾ ਬਾਡੀ ਮੱਝ ਲਈ ਠੰਡੀ ਸੀ ਲੈ ਵੀ ਭਰਾ ਮੇਰਾ,
ਤੁਰਦੀ ਦੇਖੋ ਗਰੀ ਝੂਲ ਝੂਲ, ਜਿਵੇਂ ਹਾਥੀ ਤੁਰਦਾ ਹੁੰਦਾ, ਜਿਵੇਂ ਗੱਗੂ ਗਿੱਲ ਤੁਰਦਾ ਹੁੰਦਾ, ਐਂ ਤੁਰਦੀ ਆ।
ਬਿਲਕੁਲ ਬਿਲਕੁਲ ਵੀਰੇ ਉਦਾਂ ਦੀ ਹੈ ਜਮਾ ਯਾਰ।
ਵਜਨ ਵਜੂਦ ਆ, ਜਾਨ ਜੂਨ ਫੁੱਲ ਆ, ਕਮਾਲ ਆ ਬਾਈ ਇੱਥੋਂ।
ਕਮਾਲ ਆ ਭਰਾ।
ਜਾਨ ਜੂਨ ਵਾਲੀ ਆ ਬੈਠ ਚ। ਸਾਈਡ ਤੋਂ ਦਿਖਾ ਦੀ ਮੇਰੀ, ਇੱਥੋਂ ਇੱਥੋਂ ਦਿਖਾ ਦੇ, ਫੇਸ ਕੁਆਲਿਟੀ ਵਾਲੇ ਪੱਖ ਤੋਂ ਥੋੜਾ ਸਾਈਡ ਤੋਂ ਦਿਖਾ ਦੇ। ਹੋ ਜਾ ਸਾਈਡ ਨੂੰ ਹੁਣ। ਸ਼ਕੀਨ ਸ਼ਕੂਨ ਵੀ ਫੁੱਲ ਆ ਗਈ ਓਏ।
ਬਿਲਕੁਲ ਬਿਲਕੁਲ, ਵਜਨ ਵਾਲੀ ਆ ਵੀਰੇ ਯਾਰ। ਆਪਾਂ ਲੈਣੀ ਬਈ ਉਹੀ ਆ ਜਿਹੜੀ ਮਜ਼ਬੂਤ
ਇੱਥੋਂ ਵਿਊ ਕਰਕੇ ਥਣ ਦਾ ਸਾਈਜ਼ ਜ਼ਰੂਰ ਦਿਖਾ ਦੀ।
ਮਜ਼ਬੂਤ ਲੈਣੀ ਆ GuRi ਆਪਾਂ, ਮਾੜੀ ਦਾ ਲੈਣੀ ਨੀ ਗਾ।
ਲੈ ਚੱਲ ਬਾਈ, ਇਹਦੇ ਦਿਨ ਕਿੰਨੇ ਕੁ ਪੈਂਡਿੰਗ ਨੇ?
ਵੀਰੇ ਹਫਤਾ ਕੀ ਦਾ ਰਹਿੰਦਾ, ਬਸ 10 ਦਿਨ ਹਫਤਾ।
ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਹੈ ਨਾ।
ਹਾਂ ਬਿਲਕੁਲ, ਮੁੱਠੀ ਵਾਲਾ ਥਣ ਲੱਗਿਆ ਵੀਰੇ।
ਤੇ ਝੋਲਾ ਚੰਗਾ ਬਣਾਊ ਥੱਲੇ।
ਝੋਲਾ ਤਾਂ ਘੱਗਰਾ ਲੈ ਕੇ ਸੂਗੀ ਇਹ ਬੈੜ ਵਿੱਚ ਬਾਈ। ਵਪਾਰੀ ਬੰਦੇ ਲੈ ਜਾਂਦੇ ਆਪਾਂ ਤੋਂ, ਫਿਰ ਆਪਾਂ ਨੂੰ ਦਿੱਕਤ ਆਉਂਦੀ ਆ ਵੀ ਵਾਲਾ ਕਹਿੰਦੇ ਤੁਸੀਂ ਮੁੱਲ ਨਾ ਕਰਿਆ ਕਰੋ ਬਾਈ, ਮੈਂ ਕਹਿੰਦਾ ਫਿਰ ਅਸੀਂ ਵੀ ਗਾਂ ਵੇਚਣੀ ਹੁੰਦੀ ਹੈ ਨਾ।
ਠੀਕ ਹੈ ਗੱਲ। ਕੱਚੀ ਦਾ ਕੱਚੀ ਐ ਹੁੰਦਾ ਵੀ ਕਈ ਵਾਰੀ 5-4 ਦਿਨਾਂ ਦਾ ਤਿਆਰ ਕਰ ਲੈਣਾ ਭਰਾ ਕੋਈ ਲਿਆ ਕੇ।
ਹਾਂ, ਬਾਕੀ ਸਿਰੇ ਹੁਣ ਜਿਵੇਂ ਜੋ ਆਪਾਂ ਤੋਂ ਨਫੇ ਲੈ ਲਿਆ ਉਹਨੂੰ ਵਿਚਾਰੇ 1000 2000 ਰੁਪਏ ਬਣਾਉਣਾ ਹੁੰਦਾ ਨਾ ਵੀਰੇ, ਇਦਾਂ ਚੱਕਰ ਹੁੰਦਾ ਯਾਰ।
ਠੀਕ ਹੈ ਗੱਲ। ਉਦਾਂ ਕੋਈ ਫਰਕ ਤਾਂ ਨਹੀਂ ਵੀ ਫੋਨ ਤੇ ਚਮਕੌਰ ਵਾਲੇ ਪੈਸੇ ਮੰਗ ਲੂਗਾ?
ਨਾ ਨਾ, ਪੈਸੇ ਤਾਂ ਆਪਾਂ ਗਾਂ ਜਿੰਨੇ ਕੋਟੂ ਉਨੀ ਮੰਗਾਂਗੇ ਭਰਾ ਮੇਰੇ, ਵੱਧ ਕੇ ਮੰਗ ਲਾਂਗੇ।
ਇੱਥੋਂ ਕਰੀ ਸਾਰੀ ਦਿਖਾਈ, ਵੱਡੀ ਬੁੱਢੀ ਵਾਲੀ ਆ ਇਹ ਵੀ,
ਲੰਬੀ ਆ ਪਤਾ, ਬਲਡੋਜ਼ਰ ਹੀ ਆ ਇੱਕ ਤਰ੍ਹਾਂ ਦਾ ਵੀਰੇ।
ਬੁਲਡੋਜ਼ਰ ਰੋੜੀ ਕੁੱਟ ਆ ਗਿਆ।
ਹਾਂ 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 ਹਾਂ
ਆ ਇੱਥੋਂ ਦਿਖਾ ਦੇ ਥਣ ਦਾ ਸਾਈਜ਼ ਵਿਊ ਕਰਕੇ। ਆ ਇੱਥੋਂ ਦਿਖਾ ਦੇ ਆਰਡਰ ਕੁਆਲਿਟੀ, ਥਣ ਦਾ ਸਾਈਜ਼ ਕੱਢਦੀ ਆ ਦਿਨ ਹਜੇ, ਪਰ ਜਿਹੜੀ ਆ ਆ ਚੀਜ਼ ਆ ਨਾ ਇਹਦੀ, ਆ ਆ ਚੀਜ਼ ਆ ਗਈ ਜਿਹੜੀ ਉੱਤੋਂ ਬਾਡੀ ਬੂਡੀ ਹੈ ਨਾ, ਬਾਡੀ ਬੂਡੀ ਵਾਲੇ ਪੱਖ ਤੋਂ ਲਾ ਲਾ।
ਹਾਂ, ਠੰਡੀ ਸੀਲ ਤਾਂ ਬਾਹਲੀ ਹੈ ਵੀ ਯਾਰ।
ਹਾਂ, ਸੁਭਾਅ ਦੀ ਠੰਡੀ ਸੀਲ ਆ ਗਈ, ਇਹੀ ਜਿਹੀ ਗੱਲ ਨਹੀਂ।
ਹਾਂ ਹਾਂ, ਮੈਂ ਕੁਝ ਵੀ ਨਹੀਂ ਕਹਿੰਦੀ ਬਾਬੂ ਜੀ।
ਲੈ ਜਿਵੇਂ ਮਰਜੀ ਜਿਵੇਂ ਮਰਜੀ ਹੱਥ ਫੇਰੀ ਜਾ ਲੈ, ਝੋਲ ਝੂਲ ਵੀ ਚੰਗੀ ਰੱਖਦੀ ਆ ਔਰੋਂ, ਤੇ ਸੁਭਾਅ ਦੀ ਚੰਗੀ ਆ, ਤੇ ਆਹ ਚੀਜ਼ਾਂ ਗੋਲ ਆ ਗਈਆਂ ਪੂਰੀਆਂ, ਵਜਨ ਪੂਰਾ ਆ ਗਿਆ ਇਹਦੇ ਚ, ਕਹਿਣ ਦਾ ਭਾਵ ਆ।
ਹਾਂ, ਬਾਹਲੀ ਵਜਨਦਾਰ ਆ, ਦੁੱਧ ਵਧੀਆ ਕੱਢੂ ਵੀਰੇ ਦਾ ਵੀ। ਹਾਂ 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 ਵੀਰੇ ਬਿਲਕੁਲ।
ਇਹਦਾ ਰੇਟ ਵੀ ਫੋਨ ਤੇ ਕਰਾਂਗੇ।
ਹਾਂ, ਫੋਨ ਤੇ ਹੀ ਕਰ ਲਾਂਗੇ ਤਿੰਨਾਂ ਦਾ ਭਰਾ ਮੇਰਾ।
ਹਾਂ, ਨੰਬਰ ਬੋਲ ਦਿਓ ਜੀ।
ਨੰਬਰ 97794 75644।
97794।
75644।
ਤੇ ਇੱਕ ਵਾਰੀ ਘੁਮਾ ਦੇ ਗੈਰੀ ਸਾਰੀਆਂ ਬੈਡਾਂ ਦੇ ਕੈਮਰਾ ਇੱਧਰਲੇ ਬੰਨੇ ਲਾ ਕੇ। ਆਹ ਚਾਰ ਪਸ਼ੂ ਦਿਖਾਏ ਨੇ, ਦਿਖਾਏ ਬਾਈ ਚਾਰੇ ਤੁਹਾਨੂੰ ਹੀਰੇ ਨੇ ਜਮਾ ਇਹਨਾਂ। ਇਹਨਾਂ ਚੋਂ ਜਿਹੜਾ ਵੀ ਤੋਹਫਾ ਤੁਹਾਨੂੰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।